AAPKIAWAJ, समाचार आप तक।
ਅੱਗ ਦੇਖੀ, ਨਿਕਲਦੀਆਂ ਲਾਟਾਂ ਦੇਖੀਆਂ ਤੇ ਅਸੀਂ ਭੱਜ ਕੇ ਆਏ ਤੇ ਕੰਡੇ ਤੇ ਕੰਡੇ ਤੇ ਮੁੰਡੇ ਨੇ ਮੈਨੇਜਰ ਨੂੰ ਫੋਨ ਕੀਤਾ, ਉਹ ਵੀ ਆ ਗਏ ਫਟਾਫਟ। ਇੱਕ ਸੌ ਬਾਰਾਂ ਤੇ ਫੋਨ ਕਰਤਾ, ਨਾਲ ਦੀ ਨਾਲ ਉਹ ਵੀ ਆ ਗਏ।
ਠੀਕ ਹੈ
ਅੱਗ ਬੁਝਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਤਕਰੀਬਨ ਬੁਝ ਗਈ ਅੱਗ।
ਜੀ।
ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ ਬਸ ਹੁਣ ਤੋਂ ਅੱਧਾ ਘੰਟਾ ਪਹਿਲਾਂ।
ਕੀ ਕਾਰਨ ਹੋਇਆ ਜੀ ਅੱਗ ਲੱਗਣ ਦਾ?
ਇਹਦਾ ਨਹੀਂ ਪਤਾ ਜੀ, ਅਸੀਂ ਤਾਂ ਦੂਰ ਸੀ।
ਠੀਕ ਹੈ।
ਵੀਰ ਜੀ, ਤੁਸੀਂ ਨਾਲ ਆਏ ਸੀ ਜਦੋਂ ਆਏ, ਉਦੋਂ ਕੀ ਹਾਲਾਤ ਬਣੇ ਹੋਏ ਸੀ, ਕਿੰਨੀ ਕੁ ਅੱਗ?
ਜਦੋਂ ਆਇਆ ਬਹੁਤ ਜ਼ਿਆਦਾ ਅੱਗ ਸੀਗੀ।
ਹਾਂਜੀ।
ਸਾਰਾ ਆਲਾ ਦੁਆਲਾ ਮੁਹੱਲਾ ਇਕੱਠਾ ਹੋ ਗਿਆ, ਹੋਰ ਪਤਵੰਤੇ ਸੱਜਣ ਆ ਗਏ ਜਿਨ੍ਹਾਂ ਜਿਨ੍ਹਾਂ ਨੇ ਗੌਰ ਕਰੀ ਤੇ ਆ ਕੇ ਅੱਗ ਬੁਝਾਈ ਫਾਇਰ ਫਾਇਰ ਬ੍ਰਿਗੇਡ ਵਾਲਿਆਂ ਨੇ।
ਕੀ ਆ- ਅੱਗ 'ਚ ਕੀ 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 ਮੱਚਿਆ ਜੀ ਅੱਗ 'ਚ ਜਿਹੜਾ?
ਇਹ ਕੀ ਅੱਗ ਵੀਰ ਜੀ, ਕੀ ਚੀਜ਼ ਨੂੰ?
ਅੱਗ 'ਚ ਇਹ ਤਾਂ ਵੇਸਟੇਜ ਹੈ ਆਪਣੇ ਗਡਾਊਨ ਦਾ, ਕਿਸੇ ਦਾ ਬੰਦ ਪਿਆ ਕੋਈ ਗਡਾਊਨ,
ਜੀ।
ਹਾਂ,
ਉਹਦਾ ਵੇਸਟੇਜ ਹੈ।
ਗਡਾਊਨ ਨੂੰ ਤਾਂ ਨਹੀਂ ਕੋਈ ਨੁਕਸਾਨ ਹੋਇਆ ਕਿਸੇ ਪ੍ਰਕਾਰ?
ਨਾ, ਗਡਾਊਨ ਨੂੰ ਕੋਈ ਨੁਕਸਾਨ ਨਹੀਂ ਹੋਇਆ।
ਜਿਵੇਂ ਇਹਦੇ ਨਾਲ ਪੈਟਰੋਲ ਪੰਪ ਵੀ ਹੈ ਜਾਂ ਵੇਅਰ ਹਾਊਸ ਦਾ ਨਾਲ।
ਹਾਂ, ਨੇੜੇ ਪੈਟਰੋਲ ਪੰਪ ਵੀ ਸੀ, ਉੱਥੇ ਵੀ, ਉੱਥੇ ਤੱਕ ਨਹੀਂ, ਉੱਥੋਂ ਦੂਰ ਹੀ ਰਹੀ ਅੱਗ, ਕੰਟਰੋਲ
ਪਰ ਡਰ ਸੀਗਾ।
ਜੇ ਜੇ ਮੌਕੇ ਤੇ ਨਾ ਕ-
ਹੋ ਗਈ ਪਹਿਲਾਂ ਹੀ ਬਹੁਤ। ਜੇ ਮੌਕੇ ਤੇ ਨਾ ਆਉਂਦੇ ਫਿਰ ਤਾਂ ਕਰੋੜਾਂ ਰੁਪਏ ਦਾ ਨੁਕਸਾਨ ਹੁੰਦਾ, ਜਾਨੀ ਮਾਲੀ ਦੋਨੇ ਹੁੰਦੇ।
ਹੂੰ, ਠੀਕ ਹੈ।
ਹਾਂਜੀ। ਅੱਗ ਦੇਖੀ
ਖਬਰ ਪਹਿਲਾਂ ਨਿਊਜ਼ ਅਠਾਰਾਂ ਤੇ ਭੇਜਦੇ ਜੇ ਜਰਨੈਲ ਮਾਝੀ ਦਾ।
ਮੈਂ ਇੰਦਰਜੀਤ ਸਿੰਘ ਹੈ ਜੀ, ਵੇਅਰ ਹਾਊਸ ਇੰਸਪੈਕਟਰ ਹਾਂ ਉਰੇ।
ਇੰਦਰਜੀਤ ਜੀ, ਕੀ ਮਾਮਲਾ ਹੈ, ਕੀ ਪਤਾ ਲੱਗਿਆ ਸੀ ਅੱਗ ਦਾ?
ਇਹ ਮਾਮਲਾ ਸਰ ਅਹ ਹੁਣ ਅਸੀਂ ਰੂਟੀਨ ਟਾਈਮ 'ਚ ਡਿਊਟੀ ਟਾਈਮ ਆ ਰਹੇ ਸੀ, ਹੁਣ ਰਸਤੇ 'ਚ ਮੈਨੂੰ ਫੋਨ ਆਇਆ ਵੀ ਇਸ ਤਰ੍ਹਾਂ ਤੁਹਾਡੇ ਗੋਦਾਮਾਂ ਦੇ ਕੋਲੇ ਅੱਗ ਲੱਗੀ ਹੋਈ ਹੈ। ਸਾਨੂੰ ਇਸ ਤਰ੍ਹਾਂ ਲੱਗਿਆ ਵੀ ਸ਼ਾਇਦ ਕਿਤੇ ਗੋਦਾਮ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਹਾਦਸਾ ਨਾ ਹੋ ਗਿਆ ਹੋਵੇ। ਮੈਂ ਨਾਲ ਦੀ ਨਾਲ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ, ਨਾਲ ਹੀ ਜਿਹੜੇ ਵੀ ਹੋਰ ਮੇਰੇ ਮਿੱਤਰ ਪਿਆਰੇ ਸੀ ਉਹਨਾਂ ਦਾ ਫੋਨ ਆਇਆ, ਉਹਨਾਂ ਨੇ ਸਾਰਿਆਂ ਨੇ ਅਪਰੋਚ ਕੀਤੀ ਤੇ ਇਸ ਜਿਹੜੀ ਅੱਗ ਨੂੰ ਜਿਹੜੀ ਬਹੁਤ ਜ਼ਿਆਦਾ ਚੜ੍ਹੀ ਹੋਈ ਸੀ ਇਹਨੂੰ ਕੰਟਰੋਲ ਕਰ ਲਿਆ ਤੇ ਸਾਡੇ ਨਾ ਕੋਈ ਗੋਦਾਮ ਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਹੋਇਆ। ਉਹ ਨਾਲ ਹੀ ਲੱਗਦਾ ਜਿਹੜਾ ਕੋਈ ਪੈਟਰੋਲ ਪੰਪ ਹੈ ਜਾਂ ਕੋਈ ਹੋਰ ਹੈ, ਕਿਸੇ ਤਰ੍ਹਾਂ ਦਾ ਕੋਈ ਜਾਨੀ
ਜੀ।
ਜੀ, ਜੇ ਫਾਇਰ ਬ੍ਰਿਗੇਡ ਨਾ ਆਉਂਦੀ, ਨੁਕਸਾਨ ਜ਼ਿਆਦਾ ਹੋ ਸਕਦਾ ਸੀ।
ਮਾਲੀ ਨੁਕਸਾਨ। ਦੇਖੋ ਜੀ, ਜੇ ਅੱਗ ਨਾ ਬੁਝਦੀ ਤਾਂ ਫਿਰ ਤਾਂ ਕੁਝ ਵੀ ਹੋ ਸਕਦਾ ਸੀ, ਇਹਦਾ ਕੋਈ ਅੰਦਾਜ਼ਾ ਨਹੀਂ ਅਸੀਂ ਕਹਿ ਸਕਦੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਹਾਦਸੇ ਦਾ, ਹਾਦਸੇ ਨਾਲ ਕੁਝ ਵੀ ਵਾਪਰ ਸਕਦਾ ਨਾ।
ਸਰ, ਇਹ ਅੱਗ ਕਿਵੇਂ ਲੱਗੀ ਹੈ ਜੀ, ਕੋਈ ਕਾਰਨ ਉਹਦਾ?
ਕਿਵੇਂ?
ਇਹਦਾ ਕੁਝ ਨਹੀਂ ਪਤਾ ਸਰ, ਇਹ ਸੁਨਸਾਨ ਜਗ੍ਹਾ ਜੀ ਤੇ ਇਹ ਕਿਸੇ ਦਾ ਨਾ ਕੋਈ ਡੈੱਡ ਸਟਾਕ ਪਿਆ ਹੈਗਾ ਉਰੇ ਇਹ ਸ਼ੈਲਰ ਦੇ ਵਿੱਚ, ਤੇ ਅਸੀਂ ਕਾਫੀ ਟਾਈਮ ਤੋਂ ਦੇਖ ਰਹੇ ਹਾਂ, ਐਜ਼ it is ਹੀ ਪਿਆ ਹੈਗਾ।
ਹੂੰ ਹੂੰ ਹੂੰ
ਠੀਕ।
ਕੀ ਸੜਿਆ ਜੀ ਅੱਗ 'ਚ ਆਪਾਂ ਦੇਖ ਰਹੇ ਹਾਂ?
ਇਹ ਡੈੱਡ ਸਟਾਕ ਹੈ ਜੀ, ਇਹ ਤਾਂ ਆਪਣੇ ਅਹ, ਜਿਹੜੇ ਹੁੰਦੇ ਨੇ ਤਰਪਾਲਾਂ ਦੇ ਟੋਟੇ ਨੇ ਜੀ,
ਹੂੰ।
ਠੀਕ।
ਵੇਸਟੇਜ ਹੈ ਸਾਰੀ। ਹੁਣ ਇਹ ਨਹੀਂ ਪਤਾ ਵੀ ਇਹ ਕਿਸ ਤਰ੍ਹਾਂ ਲੱਗੀ, ਕੋਈ ਲੱਗੀ ਉਸ ਤਰ੍ਹਾਂ ਦਾ ਸਾਨੂੰ ਕਿਸੇ ਕੋਈ।
ਗੋਡਾਊਨ ਸਰ ਕੋਈ?
ਗਡਾਊਨ ਠੀਕ ਨੇ ਜੀ ਬਿਲਕੁਲ, ਕੋਈ ਦਿੱਕਤ ਉਹ ਵੀ ਠੀਕ ਹੈ ਸਰ ਬਿਲਕੁਲ।
ਨਾਲ ਪੈਟਰੋਲ ਪੰਪ ਵੀ ਹੈ।
ਅੱਗ ਦੇਖੀ।